ਹੈਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਸਾਡੇ ਵੱਲੋਂ। ਤੇ ਅੱਜ ਵਲੌਗ ਦੀ ਸ਼ੁਰੂਆਤ ਆਪਾਂ ਕਰ ਰਹੇ ਹਾਂ ਸਵੇਰ ਦੇ ਬਣੇ ਪੋਹੇ ਤੋਂ। ਨਾਸ਼ਤਾ ਆਪਣਾ ਹੋ ਰਿਹਾ ਹੈ, ਪੋਹੇ ਨੂੰ ਲੈ ਕੇ ਪੋਹਾ ਖਾ ਰਹੇ ਹਾਂ ਆਪਾਂ। ਤੇ ਇੱਧਰ ਰੋਜ਼ ਦੀ ਤਰ੍ਹਾਂ ਸਨੋਈ ਆਪਾਂ ਨੂੰ ਵੇਖਦੀ ਹੋਈ। ਤੇ ਇੱਧਰ ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ very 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 good morning. ਪਹਿਲਾਂ ਵੀ ਮੈਂ ਹੀ ਬੁਲਾ ਰਹੀ ਸੀਗੀ ਤੇ ਪਰ ਮੈਂ ਹਾਂ ਚਲੋ ਅੱਜ ਥੋੜਾ ਓਵਰ ਐਕਟਿੰਗ ਜੀ ਕਰਕੇ ਵੇਖ ਲੈਂਦੇ ਆ। ਤੇ ਅੱਜ ਜਿੱਦਾਂ ਕਿ ਆਪਾਂ weight loss journey ਆਪਣੀ ਜਿਹੜੀ ਆ, ਅੱਜ ਪੂਰਾ ਵਨ ਮੰਥ ਹੋ ਗਿਆ ਵਾ। ਨਹੀਂ, ਅੱਜ ਨਹੀਂ, ਵਨ ਵਨ ਮੰਥ, ਹਾਂ ਅੱਜ ਹੀ ਹੋ ਗਿਆ ਵਨ ਮੰਥ। ਤੇ ਚਾਰ ਪੰਜ ਤਰੀਕ ਨੂੰ ਆਪਾਂ ਸਟਾਰਟ ਕੀਤੀ ਸੀਗੀ ਅਪ੍ਰੈਲ ਦੀ ਨੂੰ। ਤੇ ਵਿੱਚੋਂ ਵਿੱਚੋਂ ਤੁਹਾਨੂੰ ਪਤਾ ਥੋੜੀ ਜਿਹੀ ਚੀਟ ਵੀ ਕਰ ਲਈਦੀ ਸੰਡੇ ਸੁੰਡੇ ਨੂੰ, ਅੱਗੇ ਸੰਡੇ ਸੁੰਡੇ 'ਚ। ਤੇ ਕਾਫੀ ਜਿਹੜਾ ਕਿ ਮੈਂ ਆਪਣਾ weight loss ਕਰ ਲਿਆ ਹੈ। ਇੱਕ ਮੰਥ ਦੇ ਵਿੱਚ ਮੈਨੂੰ ਲੱਗਦਾ ਮੈਂ ਆਪਣਾ ਛੇ ਕਿਲੋ weight loss ਕਰ ਲਿਆ। ਤੇ ਜਗਰੂਪ ਨੂੰ ਵੀ ਮੈਂ ਸਟਾ- ਨਾਲ ਲਗਾਇਆ ਹੋਇਆ ਵਾ। ਜਗਰੂਪ ਮੈਨੂੰ ਰੋਜ਼ ਰੌਲਾ ਪਾਉਂਦੇ, ਪਰ ਫਿਰ ਵੀ ਪਰ ਤੁਹਾਨੂੰ ਪਤਾ ਬੰਦਿਆਂ ਨੂੰ ਧੱਕੇ ਨਾਲ ਕੰਮ ਕਰਵਾਉਣਾ ਪੈਂਦਾ, ਨਹੀਂ ਤੇ ਇਹ ਕਿੱਥੇ ਕੋਈ ਕਰਦੇ ਕੁਝ। ਤੇ ਹੁਣ ਆਪਾਂ ਉਹਨਾਂ ਨੂੰ ਵੀ weight loss ਕਰਨਾ ਜਿਹੜਾ ਵਾ, ਉਹਨਾਂ ਦਾ ਵੀ ਸਟਾਰਟ ਕੀਤਾ ਵਾ। ਉਹਨਾਂ ਲਈ ਮੈਂ ਲੈ ਕੇ ਆਈ ਸੀ ਮਿਕਸ ਮਿਕਸ ਆਟਾ ਹੁੰਦਾ ਨਾ, ਮਿਕਸ ਸਾਰਾ, ਮਤਲਬ ਕਿ ਜਿਹਦੇ ਵਿੱਚ ਸਾਰੇ ਆਟੇ ਹੁੰਦੇ ਆ। ਉਹ ਪਹਿਲਾਂ ਮੈਂ ਖਾ ਲਾਂ, ਫਿਰ ਮਿਲਦੀ ਤੁਹਾਨੂੰ, ਫਿਰ ਗੱਲਾਂ ਕਰਦੇ ਆਪਾਂ, ਠੀਕ ਆ। ਆਜੋ ਜਿਹਨੇ ਪੋਹਾ ਖਾਣਾ।
ਆ ਦੋ ਮੂਰਤੀਆਂ ਤੁਹਾਨੂੰ ਮੈਂ ਕਿਹਾ ਸੀ ਨਾ ਰਾਤੀ ਵੀ, ਸ਼ੁਰੂਆਤ ਇਹਨਾਂ ਦੀ, ਐਂਡ ਇਹਨਾਂ ਦਾ ਰਾਤ ਇੱਥੋਂ ਹੋਇਆ ਸੀ ਤੇ ਸ਼ੁਰੂਆਤ ਹੀ ਆਪਾਂ ਇੱਥੋਂ ਕਰ ਲਈ ਸੀ ਇਹਨਾਂ ਦੀ। ਇਹ ਦੋ ਮੂਰਤੀਆਂ ਤੁਹਾਨੂੰ ਹਮੇਸ਼ਾ ਫੋਨ ਦੇ ਉੱਤੇ ਇਦਾਂ ਹੀ ਉਂਗਲੀਆਂ ਮਾਰਦੀਆਂ ਦਿਖਣਗੀਆਂ।
ਐ ਮੇਰੇ ਵਾਲ ਖੁੱਲੇ ਨਾ ਮਾਰ।
ਆਹੋ, ਤੇ ਇਹਨਾਂ ਦੋਵਾਂ ਮੂਰਤੀਆਂ ਨੂੰ ਬਸ ਹੋਰ ਇਸ ਤੋਂ ਸਿਵਾਏ ਕੋਈ ਕੰਮ ਨਹੀਂ ਹੈਗਾ। ਵਿਹੜਾ ਧੋਇਆ ਹੀ ਆ?
ਨਹੀਂ ਨਹੀਂ, ਅੱਜ ਨਹੀਂ ਮੈਂ ਧੋਤਾ, ਮੈਂ ਝਾੜੂ ਲਾ ਆਈ, ਫਿਰ ਮੈਂ ਕੀ ਕਰਾਂ?
ਹਾਂ।
ਜਦੋਂ ਕਿਸੇ ਬੰਨੇ ਲੱਗਦਾ ਹੀ ਨਹੀਂ, ਮੀਂਹ ਨਹੀਂ ਲੱਗਣ ਦਿਆ ਤੇ ਹੋਰ ਦੱਸ ਮੈਂ ਕੀ ਕਰਾਂ?
ਆਹੋ, ਨਹੀਂ ਅਜੇ ਮੀਂਹ ਹੈਗਾ ਹੀ ਬੱਦਲ ਜਿਹਾ। ਮੈਂ ਤੇ ਆਪ ਉਹ ਕੱਪੜੇ ਉੱਧਰ ਵੇ ਇੱਥੇ ਬਰਾਂਡੇ 'ਚ ਹੀ ਸੁੱਕਣੇ ਪਾਏ।
ਹਮ।
ਮੈਂ ਕਿਹਾ ਇਹ ਨਾ ਵੀ ਮੀਂਹ ਆ ਗਿਆ ਤੇ ਮੁੜ ਕੇ ਫੇਰ ਮੁੜ ਚੁੱਕ ਕੇ ਅੰਦਰ ਤੇ ਬਾਹਰ ਕਿੱਦਾਂ ਕਰਨੇ ਆ।
ਮੈंने ਵੀ ਤਾਂ ਹੀ ਸੋਚਿਆ ਮੈਂ। ਹਮ।
ਰੋਟੀ ਖਾ ਲਈ? ਕਾਹਦੇ ਨਾਲ ਖਾਧੀ ਅੱਜ?
ਰੋਟੀ ਮੇਰੀ ਸਬਜ਼ੀ ਹੈਗੀ ਹੀ ਥੋੜੀ ਕੁ ਬਚੀ ਤੇ ਉਸਕੇ ਸਾਥ ਮੈਂ ਖਾ ਆਇਆ ਸੀ।
ਅੱਛਾ। ਹੂੰ।
ਚਲੋ ਮੈਂ ਕਿਹਾ ਖਾਧੀ ਗਈ।
ਇੱਕ ਆਹ ਬੰਦਾ ਹੀ, ਇਹਨੇ ਚਾਦਰ ਉਦਾਂ ਇਹਨੂੰ ਠੰਡ ਲੱਗਣ ਦੀ ਤੇ ਉੱਤੇ ਚਾਦਰ ਤਾਣੀ ਤੇ ਉੱਤੇ ਪੱਖਾ ਵੀ ਚਲਾਇਆ ਈ, ਵੇਖੋ।
ਹਮ, ਸਾਰੇ ਕੰਮ।
ਹੈਂ, ਸਾਰੇ ਕੰਮ ਕੀਤੇ, ਠੰਡ ਵੀ ਲੱਗਣ ਦੀ, ਪੱਖਾ ਵੀ ਚਲਾਇਆ ਤੇ ਚਾਦਰ ਵੀ ਤਾਣੀ ਉੱਤੇ।
ਹਮ।
ਇੱਧਰ ਵੇਖ, ਦੋ ਇਹਨੂੰ ਮੈਂ ਰੋਟੀਆਂ ਦਿੱਤੀਆਂ, ਠੀਕ ਆ।
ਹਮ।
ਨਾਲ ਮੈਂ ਇਹਨੂੰ ਇੰਨਾ ਸਲਾਦ ਚੀਰ ਕੇ ਦਿੱਤਾ। ਮੈਂ ਕਿਹਾ ਇੰਨੀ ਰੋਟੀ ਤੇ ਮਾੜੇ ਬੰਦੇ ਨੂੰ ਦਿੱਤੀ ਦਿੱਤੀ ਹੋਏ, ਇੰਨੀਆਂ ਚੀਜ਼ਾਂ ਤੇ ਮਾੜੇ ਬੰਦੇ ਨੂੰ ਦਿੱਤੀਆਂ ਹਨ ਤੇ ਮਾੜਾ ਬੰਦਾ ਦੋ ਦਿਨ ਰੋਟੀ ਨਹੀਂ ਖਾਂਦਾ।
ਤੇ ਮਾੜਾ ਬੰਦਾ।
ਹਮ।
ਜਿੰਨਾ ਤੂੰ ਖਾ ਗਿਆ ਨਾ, ਮੈਂ ਅਜੇ ਵੀ ਭੁੱਖਾ।
ਹਾਏ।
ਆਹ ਡਾਈਟਿੰਗਾਂ ਕਰਨੀਆਂ ਸੌਖੀਆਂ ਨਹੀਂ ਆ।
ਹਮ।
ਆ ਮਨ ਮਾਰਨਾ ਪੈਂਦਾ ਮਨ।
ਆਂਦੀ ਆਏ ਨਾ। ਮੈਨੂੰ ਦੱਸ ਦੇ ਹਲਾ।
ਕੀ ਗੱਲ ਆ? ਹੁਣ ਬੋਲੋ, ਕੀ ਗੱਲ ਆ?
ਇਹ ਨਾ ਆਹੇ ਮੈਨੂੰ ਆਂਦੀ ਇਹ ਮੈਨੂੰ ਹੁਣੇ ਹੀ ਦੱਸ ਦੇ, ਜੇ ਤੂੰ ਖਾ ਰੋਟੀ ਬੈਠਿਆਂ ਉੱਠਿਆਂ ਕਹਿਣਾ ਵੀ ਮੈਂ ਖਾਂਦਾ ਨਹੀਂ ਜਾਂ ਮੈਨੂੰ ਐ ਜੋ। ਮੈਂ ਕਿਹਾ ਮੈਂ ਠੀਕ ਆ, ਮੈਂ ਕਿਹਾ ਮੈਂ ਤੁਹਾਨੂੰ ਦੱਸ ਦਿੰਦਾ, ਵਾਕਿਆ ਹੀ ਰੋਟੀ ਮੈਂ ਨਹੀਂ ਛੱਡ ਸਕਦਾ।
ਹਾਂ,
ਫਿਰ ਇਹ ਨਹੀਂ, ਇਹਦਾ ਇਰਾਦਾ ਆਖੂਗਾ ਨਹੀਂ ਠੀਕ ਆ। ਮੈਂ ਕਿਹਾ ਠੀਕ ਠੂਕ ਵਾਲਾ ਕੰਮ ਕੋਈ ਨਹੀਂ ਹੈਗਾ।
ਠੀਕ ਠੂਕ ਵਾਲਾ ਕੋਈ ਨਹੀਂ। ਮੈਂ ਭਾਵੇਂ ਤੂੰ ਜੋ ਮਰਜ਼ੀ ਕਰ, ਰੋਟੀ ਤੇ ਤੈਨੂੰ ਇਹੋ ਹੀ ਖਾਣੀ ਪੈਣੀ ਹੁਣ, ਭਾਵੇਂ ਤੂੰ ਰੋ ਭਾਵੇਂ ਤੂੰ ਹੱਸ। ਤੇ ਤੂੰ ਆ ਗਿਆ ਮੇਰੇ ਵੱਸ, ਤੇ ਜਦੋਂ ਤੂੰ ਮੇਰੇ ਵੱਸ ਆ ਗਿਆ, ਮਤਲਬ ਕਿ ਮਰਜ਼ੀ ਕਿਹਦੀ ਚੱਲਣੀ? ਮੇਰੀ। ਠੀਕ ਆ? ਇਸ ਕਰਕੇ ਜੋ ਬਣਾਉਂਗੀ ਉਹ ਖਾਣਾ ਪੈਣਾ। ਹੜੈ ਹੜੈ ਤੇ ਹੁੰਦੀ ਇਹਦੀ ਸਾਰੀ ਦਿਹਾੜੀ ਹੈ।
ਉਹ ਇੰਨਾ ਗੰਦਾ ਕਰਦਾ ਨਾ, ਇੰਨਾ ਗੰਦਾ।
ਐਡਾ ਗੰਦਾ ਨਾ ਜਿਹੜਾ ਬੰਦਾ ਇਦਾਂ ਦੇ ਡਕਾਰ ਮਾਰਦਾ, ਬੜਾ ਗੁੱਸਾ ਚੜਦਾ ਹੀ।
ਇੱਕ ਇੱਕ ਲਾਸ਼ ਇੱਧਰ ਪਈ ਹੋਈ ਆ, ਦੋ ਜਿਹੜੇ ਅੰਦਰ ਸੁੱਤੇ ਹੋਏ ਹਨ।
ਦੋਵਾਂ ਜਣਿਆਂ ਨੇ ਬੈਠਿਆਂ ਬੈਠਿਆਂ ਪੂਰੇ ਅੰਦਾਜ਼ੇ ਲਾਤੇ ਵੀ ਕਾਹਦੀਆਂ ਸਮੈਲਾਂ ਵਾ, ਕਾਹਦੀ ਸਮੈਲ ਨਹੀਂ ਸਮਝ ਲੱਗੀ। ਨੂਨਿਆ ਤੇਰੇ ਲਈ ਚਣੇ ਬਾਲਣ ਨਹੀਂ ਆ, ਉਹਦੀ ਸਮੈਲ ਹੀ। ਉਹ ਆਂਦੀ ਹੈ ਦੁੱਧ ਦੀ ਸਮੈਲ, ਉਹ ਆਂਦਾ ਹੈ ਕੱਪੜੇ ਆਂਦੀ ਸਲਾਬ ਦੀ ਸਮੈਲ।
ਹੂੰ।
ਅੰਦਾਜ਼ੇ ਲਾਉਂਦੇ।
ਲੱਭੇ
ਤੂੰ ਸੁੱਤੀ ਤੂੰ ਸੁੱਤੀ ਤੇ ਮੈਂ ਕਿਹਾ ਵੇਖ ਲਾਸ਼ ਪਈ।
ਨਹੀਂ, ਚਿੱਤਰਾਂ ਚਿੱਤਰਾਂ ਪਈਆਂ ਹੋਈਆਂ
ਰਾਤੀ ਵੀ ਹੋਇਆ ਹੀ ਨਾ ਇਹਦੇ ਲਾਗੇ। ਹਾਂ, ਇਹਦਾ
ਚਿੱਤਰਾਂ ਪਈਆਂ ਹੋਣੀਆਂ ਤੈਨੂੰ ਨੀਂਦ ਆਈ।
ਆਹੋ, ਇਹ ਆਂਦਾ ਹੁੰਦਾ ਨਾ ਨੀ ਏਦਾਂ ਨਾ ਕਿ ਮੈਂ ਤਾਂ ਮੈਂ ਤਾਂ ਵੈਸੇ ਹੀ ਕਿਹਾ ਹੱਸਣ ਡਈ। ਆਹ
ਆਪਾਂ ਤੇ ਹੱਸਣ ਲੱਗੇ।
ਇਹ ਵੀ ਇੱਕ
ਪਈ ਵੀ ਐ ਸੀ ਸਿੱਧੀ ਦੀ ਸਿੱਧੀ।
ਇਹ ਵੀ ਜ਼ਿੰਦਗੀ ਦਾ ਇੱਕ ਸੱਚ ਆ।
ਹਾਂ, ਸਹੀ ਗੱਲ ਆ, ਮੌਤ ਵੀ ਜ਼ਿੰਦਗੀ ਦਾ ਇੱਕ ਸੱਚ ਆ, ਪਤਾ ਨਹੀਂ ਕਦੋਂ ਆ ਜਾਣੀ।
ਤੇ ਆਪਾਂ
ਉਦੋਂ ਥੋੜੀ ਪਤਾ ਲੱਗਣਾ ਵੀ ਏਦਾਂ ਪਏ ਆ।
ਕਿੱਦਾਂ ਪਏ ਆ।
ਸਹੀ ਗੱਲ ਆ।
ਹਾਂ।
ਹਮ।
ਕੱਲ ਉੱਥੇ ਪੜਨ ਨਹੀਂ ਮੈਂ ਇੰਸਟਾ ਤੇ।
ਹਾਂ,
ਉੱਥੇ ਆਉਂਦਿਆ ਸੀ ਕੀ ਨਾਂ ਲੈਂਦੇ ਆ ਕਿ ਰਾਤ ਨੂੰ ਆਪਾਂ ਪਤਾ ਨੀ ਕਿੱਥੇ ਚੱਲ ਜਾਂਦੇ ਆ ਸੁੱਤੇ ਸੁੱਤੇ।
ਮੈਂ ਪਤਾ
ਤੇ ਜਦੋਂ ਸਵੇਰੇ ਉੱਠੀਦਾ ਤੇ ਇੱਕ ਨਵੀਂ ਜਿਹੀ ਜ਼ਿੰਦਗੀ ਲੱਗਦੀ ਵੀ ਹਾਂ ਹੁਣ ਉੱਠੇ ਆ ਤੇ ਇੱਕ ਨਵੀਂ ਜਿਹੀ ਜ਼ਿੰਦਗੀ ਮਿਲ ਗਈ।
ਹੂੰ ਆ ਗਏ ਆ।
ਤੇ ਨਹੀਂ ਤੇ ਸੁੱਤੇ ਦੇ ਸੁੱਤੇ ਹੀ ਕਈ ਰਹਿ ਜਾਂਦੇ ਆ।
ਸਹੀ ਗੱਲ ਆ, ਹਾਂ ਵੇਲਾ ਕਈ ਵਾਰ ਪਤਾ ਵੀ ਨਹੀਂ ਹੁੰਦਾ, ਕਈਆਂ ਨੂੰ ਪਤਾ ਹੁੰਦਾ ਵੀ ਅਸੀਂ ਸਵੇਰੇ ਉੱਠਣਾ
ਤੇ ਇਹ
ਹਾਂ ਹਾਂ ਪਤਾ ਨਹੀਂ।
ਨਹੀਂ ਆਣਾ, ਜਿਨ੍ਹਾਂ ਦੀ ਰਾਤ ਹੀ ਜਾਂਦੀ ਆ।
ਇਹ ਹੋਰ ਚੀਜ਼ ਆ।
ਹਾਂ।
ਇਹ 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 ਜਿਹੜਾ ਕੰਮ ਆ ਨਾ, ਇਹ ਜਿਹੜਾ ਸੁ- ਅਹ ਸੁਪਨਾ ਆਉਂਦਾ ਵਾ, ਇਹ ਸੱਚ ਆ ਕਿ ਬੰਦੇ ਦੀ ਜਿਹੜੀ ਰੂਹ ਆ ਉਹ ਨਿਕਲ ਕੇ ਕਿਤੇ ਦੀ ਕਿਤੇ ਤੁਰੀ ਫਿਰਦੀ ਆ।
ਹੂੰ
ਉਹ ਬੰਦਾ ਇੱਕ ਹਿਸਾਬ ਦਾ ਮਰਿਆ
ਉਹ ਜਾਂਦੀ ਆ ਤੇ
ਚੱਲ ਜਾਂਦੀ ਵਾਕਈ।
ਹੀ ਹੁੰਦਾ ਵਾ।
ਹਾਂ, ਵੇਲਾ ਮਰਿਆ ਹੀ ਹੁੰਦਾ ਬੰਦਾ।
ਉਹ ਮਰਿਆ ਹੀ ਹੁੰਦਾ। ਜਿਹੜੀ ਰੂਹ ਆ ਉਹ ਵਿੱਚੋਂ ਸਰੀਰ ਸਰੀਰ ਹੀ ਪਿਆ ਹੁੰਦਾ, ਰੂਹ ਬਾਹਰ ਫਿਰਦੀ ਹੁੰਦੀ ਹੈ।
ਸਹੀ ਗੱਲ। ਹੁਣ ਮੈਂ ਨਾ ਸੁੱਤੀ ਹਾਂ ਨਾ, ਮੈਨੂੰ ਸੁਪਨਾ ਆਉਂਦਾ ਕਿ ਮੇਰੀ ਭੂਆ ਆਈ ਆ।
ਤੇ ਇਸ ਤਰ੍ਹਾਂ ਹੀ ਕਰੀਦਾ, ਸੁਪਨੇ ਕਿੰਨੇ ਆਉਂਦੇ ਆ।
ਸੁਪਨੇ 'ਚ ਮੈਨੂੰ ਵੀ ਮੇਰੀ ਭੂਆ ਆਈ ਸਾਡੇ ਘਰੇ, ਸਾਡੇ ਘਰੇ ਭੂਆ ਆਈ ਤੇ ਮੈਂ ਨਾ ਉਹਨੂੰ ਇੱਧਰ ਬਿਠਾ ਕੇ ਤੇ ਮੈਂ ਤੁਹਾਡੇ ਘਰ ਚੱਲ ਜਾਂਦੀ ਆ, ਪਾਣੀ ਵੀ ਨਹੀਂ ਪਿਆਉਂਦੀ ਉਹਨੂੰ।
ਹੂੰ। ਨਹੀਂ ਭੂਆ, ਇਹ ਭੂਆ ਤੇਰੇ ਜਿਉ
ਮੁੜ ਕੇ ਕਿੰਨਾ ਚਿਰ ਪ੍ਰਭ ਸਕੂਲੋਂ ਆਉਂਦਾ ਹੈ, ਚਾਹ ਉੱਬਲ ਚਲੀ।
ਭੂਆ ਜਿਉਂਦੀ ਆਈ ਕਿ ਮਰੀ ਕੋਈ ਆਈ ਆ?
ਹਾਏ ਕਲੈਣ ਆ ਜਿਉਂਦੀ, ਜਿਹੜੀਆਂ ਵਿਚਾਰੀਆਂ ਸਵਰਗ ਸੁਧਾਰ ਗਈਆਂ ਇਸ ਟਾਈਮ ਆ।
ਧੁੱਪ ਲੱਗੀ ਮਾੜੀ ਮੋਟੀ ਬਾਹਰ ਕਿ ਨਹੀਂ?
ਦਿਨ ਜਿਹਾ ਚਿੱਟਾ ਹੋਇਆ ਵਾ ਇਹ ਉਹਦਾ ਦੇਣ ਹੀ ਆ ਵੀ ਨਹੀਂ
ਹੂੰ। ਸ਼ਾਮਾਂ
ਜਿਹਦੀ ਹੈ ਹੀ ਓਨੀ ਉਹ
ਹੈ। ਕੀ ਕਰੂਗਾ ਪੋਨੀ।
ਕੀ ਕਰੂ। ਮੈਂ ਫੋਨ ਨਾ ਕਿਸੇ ਦੀ ਕਦੀ ਕਰ।
ਤੇਰੀ ਖੁੱਲ ਗਈ ਪੋਨੀ, ਤਾਈਓ ਤੇ ਉਹਨੂੰ ਆ ਗਿਆ ਚੇਤਾ।
ਚੋ
ਸੁਣੋਇਆ ਕੀ ਕਰਨ ਦਿਆ ਤੂੰ?
ਜਾ ਕੁੱਖ ਨੀ ਆ। ਤੂੰ ਮੇਰਾ ਫੋਨ ਚਾਰਜ ਕਦੋਂ ਕੁ ਲਾਇਆ, ਇਹ ਦੱਸ।
ਉਹਨੇ ਉਹਨੇ ਲੈ ਭੇਜ
ਇਹਨੇ ਲਾਇਆ ਹੋਊਗਾ, ਆਪਾਂ ਨਹੀਂ ਲਾਇਆ। ਹੂੰ ਪ੍ਰਭ ਵਿਚਾਰਾ ਸਕੂਲੋਂ ਆਉਣ ਹੀ ਵਾਲਾ।
ਫਿਰ ਠੀਕ ਆ, ਮੈਂ ਕਿਹਾ ਬਾਅਦ ਚ
ਮੇਰੀ ਬੁੱਬੜੀ ਪ੍ਰਭ ਉਹਨਾਂ ਦਾ ਸਕੂਲੇ ਟ੍ਰਿਪ ਜਾਣਾ, ਪਤਾ ਨਹੀਂ ਹੁਣ ਕਿੱਥੇ ਕਿੱਥੇ ਜਾਣਾ, ਉਹਨਾਂ ਨੇ ਮੈਸੇਜ ਘਲਾਉਣਾ ਸੀਗਾ।
ਪੌਣੇ ਦੋ ਵਜੇ ਲਾਇਆ।
ਤੇ ਕੰਘੀ ਨਾਲ ਨਾ ਸੋਨਿਆ ਵਾਇਆ ਕਰ, ਬੁਰਸ਼ ਨਾ ਵਾਇਆ ਕਰ।
ਇਹ ਇਦਾਂ ਹੀ ਕਰਦਾ ਵਾ।
ਤੇ ਹੋਰ ਤਾਂ ਹੀ ਤੇ ਤੇਰੀ ਦਾੜੀ ਪੁੱਟੀ ਦੀ ਜਾਂਦੀ ਸਾਰੀ। ਸਹੀ ਗੱਲ ਆ, ਬੜੇ ਵਾਲ ਲੈਂਦੇ ਇਸ ਤਰ੍ਹਾਂ ਬਰਸ਼ ਰੱਖ ਕੇ ਕਰ।
ਆਹੋ, ਤੇ ਇਹਨੂੰ ਵੀ ਹੈਗਾ ਵੀ ਉਹ ਤਾਂ ਬ੍ਰਸ਼ ਨਹੀਂ ਹੈਗਾ ਭਲਾ ਹੋਵੇ ਹਾਂ ਬ੍ਰਸ਼।
ਉਹ ਬ੍ਰਸ਼ ਹੈਗਾ ਵਾ, ਉਹਦੇ ਨਾਲ ਵਗਦੀ ਨਹੀਂ ਨਹੀਂ ਜੀ ਬਾਤ।
ਪ੍ਰਭ ਉਹਨਾਂ ਦੇ ਸਕੂਲ ਟ੍ਰਿਪ ਜਾਣਾ, ਹੁਣ ਵੇਖੋ ਕਿੱਥੇ ਕਿੱਥੇ ਜਾਂਦਾ ਐ ਕੀ ਪ੍ਰਭ।
ਹਾਂ, ਇਹਦੇ ਨਾਲ ਵੱਧਦੀ ਆ, ਕੰਘੀ ਨਾਲ ਵੱਧਦੀ ਆ, ਕੰਘੀ ਨਾਲ ਤੇ ਵਾਲ ਲਹਿੰਦੇ ਆ।
ਨਹੀਂ,
ਮੈਂ ਕੀ ਬੋਲਣ ਦੀ ਤੇ ਮੇਰੀ ਗੱਲ ਵੱਲ ਧਿਆਨ ਹੀ ਨਹੀਂ ਦਿੰਦੇ, ਆਪਦੇ ਕੈਂ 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 ਲਾਈ ਜਾਂਦੇ ਦੋਵੇਂ ਜਾਣੇ ਕਿਤੇ।
ਹਾਂ, ਦੱਸ ਸੁਣਾ ਕੀ ਕਹਿੰਦੀ ਆ?
ਮੈਂ ਨਹੀਂ ਆ। ਮੈਂ ਕਿਹਾ ਵੀ ਪ੍ਰਭ ਉਹਨਾਂ ਦੇ ਸਕੂਲ ਟ੍ਰਿਪ ਜਾਣਾ, ਹੁਣ ਵੇਖੋ ਐ ਕੀ ਪ੍ਰਭ ਕਿੱਥੇ ਜਾਂਦਾ।
ਕੀ ਕਿਹਾ ਤੂੰ? ਭੇਜ ਦੀ ਤੇ।
ਅੱਗੇ ਵੀ ਗਿਆ।
ਪਿਛਲੀ ਵਾਰ ਗਿਆ ਨਹੀਂ ਉੱਥੇ ਸੁਲਤਾਨਪੁਰ ਲੋਧੀ।
ਨਿਆਣਿਆਂ ਨੇ ਇਸ ਤਰ੍ਹਾਂ ਕਿਤੇ ਘੁੰਮਣ ਫਿਰਨ ਜਾਣਾ ਹੁੰਦਾ।
ਇੰਜੋਏ ਕਰਨਾ ਹੁੰਦਾ, ਸਹੀ ਗੱਲ ਆ, ਹਾਂ। ਵੈਸੇ ਇਹ ਜਿਹੜੀ ਲਾਈਫ ਹੈ ਦੁਬਾਰਾ ਥੋੜੀ ਮਿਲਦੀ ਆ।
ਭੇਜੋ ਕੋਈ ਨਾ।
ਨਹੀਂ ਮਿਲਦੀ।
ਭੇਜ ਦਿਓ ਕੋਈ ਨੀ, ਜਿੱਥੇ ਵੀ ਕਿਤੇ।
ਜਿਹੜੀ ਆਪਣੀ ਸਕੂਲ ਟਾਈਮ ਲਾਈਫ ਹੈ ਉਹ ਕਿਤੇ ਹੁਣ ਦੁਬਾਰਾ ਥੋੜੀ ਆਣੀ।
ਮੇਰੇ ਅਕੋਰਡਿੰਗ ਤੇ ਵੰਡਰਲੈਂਡ ਹੀ ਭੇਜਣਗੇ, ਹੋਰ ਕਿਤੇ ਨਹੀਂ।
ਨਹੀਂ, ਚੰਡੀਗੜ੍ਹ ਵੀ ਜਾਣਾ ਆਖਣ ਆ ਸ਼ਾਇਦ, ਪੰਜ ਛੇ ਜਗ੍ਹਾ ਵਾ, ਉਹਨਾਂ ਚੋਂ ਡਿਸਾਈਡ ਕਰਨਾ ਵੀ ਕਿੱਥੇ ਜਾਣਾ।
ਹੂੰ।
ਹੂੰ ਪਿਛਲੀ ਵਾਰ ਉੱਥੇ ਗਏ ਸੀਗੇ।
ਕਿਉਂਕਿ ਜੇ ਬੱਚਿਆਂ ਦਾ ਮਤਲਬ ਰਾਤ ਦੋ ਰਾਤਾਂ ਲਈ ਆ ਨਾ, ਕਈ ਪੇਰੈਂਟਸ ਭੇਜਦੇ ਵੀ ਨਹੀਂ ਆ।
ਹਾਂ, ਨਹੀਂ ਰਾਤਾਂ ਵਾਸਤੇ ਨਹੀਂ ਆ ਵੀ ਹਨੇਰਾ ਹੋ ਜਾਊਗਾ।
ਅੱਛਾ,
ਹੂੰ।
ਇਹ ਹੈ ਕਿ ਹਨੇਰਾ ਹੋ ਜਾਊਗਾ ਤੇ ਵੈਸੇ ਇਹ ਕਿ
ਯਾਰ, ਹਿਪ ਹੌਪ ਆਖਣ ਦਾ ਵੇਖ ਕੇ ਆਓ, ਮੈਨੂੰ ਉਦਣ ਹਰਲੀਨ ਆਂਦਾ ਸੀ, ਭਾਬੀ ਹਿਪ ਹੌਪ ਵੇਖ ਕੇ ਆਓ।
ਕੌਣ ਕੀ ਵੇਖਿਆ? ਉਹ ਕਿੱਥੇ ਆ?
ਜੰਡਿਆਲਾ ਜਿੱਥੇ ਹਵੇਲੀ ਉਹਦੇ ਨਾਲ ਬਣੀ ਨਵਾਂ ਖੁੱਲਾ।
ਨਾਲ ਬਣਿਆ ਤੇ ਉਹਦੇ ਚ ਕੀ ਆ?
ਨਾ, ਉਹ ਭੈਣੇ, ਉਹ ਜਿੱਥੇ ਉਹ ਹਿਪ ਹੌਪ ਉਹ ਹੀ ਆ ਕਿ ਜਿੱਥੇ ਉਹ, ਹਾਂ, ਉਹ ਹਮ ਜੰਪਿੰਗ ਵਾਲਾ, ਹਾਂ।
ਉਹ ਬੱਚੇ ਖੇਡਣ ਵਾਲਾ ਹਨਾ, ਸਾਰਾ ਜੰਪਿੰਗ ਵਗੈਰਾ। ਹਾਂ, ਤੇ ਉਹਦੀ ਆਂਦੇ ਸੱਟ ਸੁੱਟ ਲੱਗਦੀ ਨਾ, ਹੱਡੀ ਹੁੱਡੀ ਮੁੜ ਜੇ ਪੁੱਤ। ਤੇਰੇ ਤੇ ਅੱਗੇ ਕੀ ਆਂਦੇ ਦੇ, ਤੇਰੇ ਤੇ ਅੱਗੇ ਹੱਡ ਕਮਜ਼ੋਰ ਆ।
ਨਹੀਂ, ਉਹ ਆਖਣ ਦਿਆ, ਉਹ ਆਂਦਾ ਭਾਬੀ ਇੱਕ ਵਾਰੀ ਜ਼ਰੂਰ ਵੇਖ ਕੇ ਆਇਓ, ਮੈਂ ਜਾਵਾਂਗੇ ਕੋਈ।
ਹਾਂ,
ਕੌਣ ਆਂਦਾ?
ਹਰਲੀਨ ਆਖਣ ਡਿਆ ਸੀ, ਕਹਿੰਦਾ
ਇਹ ਆ ਕਿ ਵੈਸੇ ਆਂਦੇ ਇੱਕ ਕੁੜੀ ਨਾ ਉੱਥੇ ਗਈ ਸੀਗੀ ਤੇ ਉਹ ਉਹਦੇ ਵਿਚਾਰੀ ਦੀ ਬਾਂਹ ਟੁੱਟ ਗਈ ਸੀਗੀ।
ਹਾਂ। ਹਾਏ ਹਾਏ।
ਹਾਂ ਸੱਚੀ, ਸਾਰੀਆਂ ਵਿੱਚੋਂ ਆਂਦੇ ਨਾੜਾਂ ਟੁੱਟ ਗਈਆਂ ਸੀ ਉਹਦੀਆਂ।
ਨਹੀਂ, ਆ ਜਿਹੜੀ ਆ ਗੋਪੀ ਦੇ ਨਨਾਣ ਨੀ ਆ ਨੌਸ਼ਹਿਰੇ ਵਾਲੀ, ਉਹਦਾ।
ਹੂੰ ਲੋ ਗਾਇਸ, ਟਾਈਮ ਹੋ ਗਿਆ ਸ਼ਾਮ ਦਾ ਸਾਢੇ ਸੱਤ ਵਜੇ ਦਾ ਤੇ ਆਪਾਂ ਹੋ ਗਏ ਹਾਂ ਹੁਣ ਫ੍ਰੀ ਇੱਕਦਮ। ਤੇ ਹੁਣ ਮੈਂ ਆਪਣੀ ਐਕਸਰਸਾਈਜ਼ ਕਰਨ ਦੀ ਹਾਂ ਤੇ ਥੋੜਾ ਟਾਈਮ ਬੈਠ ਕੇ ਮੈਨੂੰ ਇਹ ਕਿ ਚਲ ਮੈਂ ਆਪਣੀ ਐਕਸਰਸਾਈਜ਼ ਕਰ ਲਾਂ ਹਨਾ। ਤੇ ਹੁਣ ਆਪਾਂ ਐਕਸਰਸਾਈਜ਼ ਕਰਕੇ ਥੋੜਾ ਜਿਹਾ ਮੇਰਾ ਕੰਮ ਰਹਿੰਦਾ, ਕੱਪੜੇ ਮੈਂ ਆਪਣੇ ਚੁੱਕ ਕੇ ਤੇ ਉਹ ਤੈਅ ਕਰਕੇ ਰੱਖਣੇ। ਤੇ ਬੱਦਲ ਫੇਰ ਐ ਪੂਰਾ ਸਿਖਰ ਤੇ ਹੋਇਆ ਪਿਆ ਵਾ, ਬੱਦਲ ਦਾ ਵੀ ਪਤਾ ਨਹੀਂ ਲੱਗਣ ਦਾ ਕਿਹੜੇ ਵੇਲੇ ਤੇ ਕਿੱਧਰੋਂ ਆ ਜਾਂਦਾ ਵਾ। ਅੱਜ ਮਸਾਂ ਹੀ ਵਿਹੜਾ ਦੀਦੀ ਸਾਫ਼ ਕਰਕੇ ਗਈ ਆ ਵਿਚਾਰੀ, ਤੇ ਕੱਲ੍ਹ ਦਾ ਫਿਰ ਕੋਈ ਪਤਾ ਨਹੀਂ ਵੀ ਰਾਤ ਨੂੰ ਹੀ ਨਹੀਂ ਮੀਂਹ ਆ ਜਾਣਾ। ਹੁਣ ਕੀ ਕਹਿੰਦੇ ਹੁੰਦੇ ਨਾ, ਘੜੀ ਦਾ ਨਹੀਂ ਪਤਾ ਬੰਦੇ ਨੂੰ, ਵਾਕਈ ਸਹੀ ਗੱਲ, ਘੜੀ ਦਾ ਨਹੀਂ ਪਤਾ, ਇੱਕ ਮਿੰਟ ਦਾ ਨਹੀਂ ਪਤਾ ਕਿ ਆਪਾਂ ਨੂੰ ਕਦੋਂ ਜ਼ਿੰਦਗੀ 'ਚ ਕੀ ਹੋ ਜਾਣਾ, ਹੈ ਨਾ। ਅਤੇ ਇੱਦਾਂ ਹੀ ਇੱਦਾਂ ਹੀ ਮੌਸਮ ਦੇ ਨਾਲ ਵੀ, ਜਿੱਦਾਂ ਮੌਸਮ ਦੀ ਐਗਜ਼ਾਮਪਲ ਹੀ ਆਪਾਂ ਲੈ ਲਈਏ, ਜਿੱਦਾਂ ਮੌਸਮ ਦਾ ਨਹੀਂ ਨਾ ਪਤਾ ਕਿ ਕਦੋਂ ਮੌਸਮ ਨੇ ਕਿਹੜੀ ਕਰਵਟ ਬਦਲ ਲੈਣੀ, ਇੱਦਾਂ ਹੀ ਹੈ ਜ਼ਿੰਦਗੀ 'ਚ ਵੀ ਇੱਦਾਂ ਹੀ ਹੈ ਕਿ ਜ਼ਿੰਦਗੀ ਦਾ ਪਤਾ ਨਹੀਂ ਕਦੋਂ ਕਿਹੜੀ ਕਰਵਟ ਬਦਲ ਲੈਣੀ ਹੈ। ਅਤੇ ਇਸ ਕਰਕੇ ਚਲੋ, ਪਰ ਮੈਂ ਇੱਕ ਇੱਥੇ ਇਹ ਗੱਲ ਵੀ ਕਹਿਣਾ ਚਾਹੁੰਦੀ ਹਾਂ ਕਿ ਪਰਮਾਤਮਾ ਦਾ ਨਾਮ ਵੀ ਜ਼ਰੂਰ ਲਿਆ ਕਰੋ, ਠੀਕ ਆ। ਜਿੰਨਾ ਵੀ ਹੋ ਸਕਦਾ, ਜਿਹੜੇ ਕਿ ਪੰਜਾਬੀ ਮੇਰੇ ਭੈਣ ਭਰਾ ਵੇਖ ਰਹੇ ਨੇ, ਹੈ ਨਾ, ਅਤੇ ਜ਼ਿਆਦਾਤਰ ਤਾਂ ਹੋ ਸਕਦਾ ਪੰਜਾਬੀ ਦੇਖ ਰਹੇ ਆ, ਠੀਕ ਆ, ਅਤੇ ਤੁਸੀਂ ਪਾਠ ਜ਼ਰੂਰ ਕਰਿਆ ਕਰੋ, ਕਿਉਂਕਿ ਜਿੰਨਾ ਵੀ ਆਪਾਂ ਪਰਮਾਤਮਾ ਦਾ ਨਾਂ ਲਵਾਂਗੇ ਨਾ, ਕਹਿੰਦੇ ਪਰਮਾਤਮਾ ਦਾ ਨਾਂ ਹੀ ਕੰਮ ਆਉਣਾ ਜ਼ਿੰਦਗੀ ਦੇ ਵਿੱਚ, ਹੋਰ ਕੁਛ ਕੰਮ ਨਹੀਂ ਆਉਣਾ, ਠੀਕ ਆ। ਅਤੇ ਨਾਲ ਦੀ ਨਾਲ ਆਪਣੀ ਜ਼ਿੰਦਗੀ ਵੀ ਇੰਜੋਏ ਕਰਿਆ ਕਰੋ, ਮੇਰੇ ਵੱਲੋਂ ਸਿੱਖਿਆ, ਕਿਉਂਕਿ ਜਿਵੇਂ ਤੁਸੀਂ ਲਾ ਲਓ ਕਿ ਹੁਣ ਮੈਂ ਹੀ ਹੈਂਡੀਕੈਪਡ ਹਾਂ, ਹੈ ਨਾ, ਅਤੇ ਮੈਂ ਕਹੀ ਜਾਵਾਂ ਪਰਮਾਤਮਾ ਨੂੰ ਦੋਸ਼ ਦੇਈ ਜਾਵਾਂ ਕਿ ਹਾਏ ਰੱਬਾ ਤੂੰ ਮੈਨੂੰ ਇੱਦਾਂ ਦਾ ਕਿਉਂ ਬਣਾ ਤਾ, ਇੱਦਾਂ ਕਿਉਂ ਕਰਤਾ, ਮੇਰੇ ਨਾਲ ਇੱਦਾਂ ਕਿਉਂ ਕਰਨਾ ਸੀਗਾ, ਅਤੇ ਜੋ ਹੋਣਾ ਹੋ ਗਿਆ ਹੈ ਨਾ ਲਾਈਫ ਦੇ ਵਿੱਚ, ਹੈ ਨਾ। ਇਸ ਕਰਕੇ ਪਰਮਾਤਮਾ ਨੂੰ ਦੋਸ਼ ਦੇਣ ਦੇ ਨਾਲੋਂ ਚੰਗਾ ਵਾ ਕਿ ਤੁਸੀਂ ਆਪਣੀ ਲਾਈਫ ਨੂੰ ਵਧੀਆ ਤਰੀਕੇ ਨਾਲ ਜੀਓ, ਜੋ ਵੀ ਤੁਹਾਨੂੰ ਹਾਂ ਪਰਮਾਤਮਾ ਨੇ ਦਿੱਤਾ ਨਾ। ਮੈਂ ਇਹ ਕਹਿੰਦੇ ਹੁੰਦੇ ਨਾ, ਆਪਣੇ ਤੋਂ ਨੀਵੇਂ ਵੱਲ ਵੇਖ ਕੇ ਜ਼ਿੰਦਗੀ ਜੀਓ, ਠੀਕ ਹੈ। ਮੈਂ ਇਹ ਸੋਚਦੀ ਹਾਂ ਕਿ ਹਾਂ ਕਈ ਮੇਰੇ ਤੋਂ ਵੀ, ਮੈਨੂੰ ਤਾਂ ਪਰਮਾਤਮਾ ਨੇ ਫਿਰ ਵੀ, ਜਿਵੇਂ ਕਿ ਮੈਂ ਨੀਚੇ ਰਿੜ ਕੇ ਤੁਰਦੀ ਹੁੰਦੀ ਹੈ ਨਾ, ਅਤੇ ਮੈਂ ਕੋਈ ਚੰਗੇ ਕਰਮ ਕੀਤੇ ਹੋਣਗੇ ਜਿੱਥੋਂ ਜਿਹੜੇ ਕਿ ਮੇਰੇ ਹਾਂ ਮੈਨੂੰ ਸਾਨੂੰ ਕਿਤੋਂ ਪਤਾ ਲੱਗਾ, ਮੇਰਾ ਓਪਰੇਟ ਹੋਇਆ ਅਤੇ ਮੈਂ ਇੱਦਾਂ ਹੈ ਨਾ ਥੋੜ੍ਹਾ ਜਿਹਾ ਪੌੜੀਆਂ ਦੇ ਨਾਲ ਤੁਰਨ ਲੱਗ ਗਈ, ਕਿ ਮਤਲਬ ਕਿ ਆਪਣਾ ਆਪਣੇ ਪੈਰਾਂ ਸਿਰ ਖੜ੍ਹੀ ਹੋ ਗਈ ਅਤੇ ਆਪਣਾ ਚੱਲਣ ਲੱਗ ਗਈ, ਹੈ ਨਾ। ਅਤੇ ਮੈਂ ਕੋਈ ਚੰਗੇ ਕਰਮ ਕੀਤੇ ਹੋਣਗੇ ਕਿ ਮੈਨੂੰ ਇੱਥੋਂ ਜ਼ਿੰਦਗੀ ਜਿਹੜੀ ਇੱਥੋਂ ਤੱਕ ਮਿਲ ਗਈ, ਮਤਲਬ ਕਿ ਫਰਸ਼ ਤੋਂ ਮੈਂ ਇੱਕ ਹਿਸਾਬ ਦਾ ਆਪਣੇ ਪੈਰਾਂ 'ਤੇ ਤੁਰਨ ਲੱਗ ਗਈ ਹਾਂ, ਨਹੀਂ ਤਾਂ ਰਿੜ ਰਿੜ ਕੇ ਜ਼ਿੰਦਗੀ ਕੱਟਣੀ ਬਹੁਤ ਔਖੀ ਗਾਈਸ। ਅਤੇ ਇਸ ਕਰਕੇ ਮੈਂ ਕਦੀ ਪਰਮਾਤਮਾ ਨੂੰ ਦੋਸ਼ ਨਹੀਂ ਦਿੱਤਾ। ਅਤੇ ਬਾਕੀ ਇਹ ਕਿ ਆਪਾਂ ਆਪਣੇ ਤੋਂ ਨੀਵੇਂ ਵੱਲ ਵੇਖਦੇ, ਮੈਂ ਉਹ ਜ਼ਿੰਦਗੀ ਕੱਟੀ ਆ, ਮੈਨੂੰ ਪਤਾ ਕਿ ਉੱਥੇ ਹੈ ਨਾ ਉਹ ਰਿੜ ਰਿੜ ਕੇ ਤੁਰਨਾ, ਹੱਥਾਂ 'ਤੇ ਪੈਰਾਂ 'ਤੇ ਛਾਲੇ ਪੈ ਜਾਣੇ ਕਿੰਨੇ, ਹੈ ਨਾ, ਕਿੰਨੀ ਲਾਈਫ ਔਖੀ ਹੁੰਦੀ ਆ। ਅਤੇ ਮੈਂ ਇਹ ਸੋਚਦੀ ਹਾਂ ਕਿ ਪਰਮਾਤਮਾ ਨੇ ਚਲੋ ਜਿੰਨੇ ਮੈਨੂੰ ਇੱਥੋਂ ਤੱਕ ਹੈ ਨਾ ਇੰਨਾ ਕੁ ਤੁਰਨ ਜੋਗਾ ਕੀਤਾ ਨਾ, ਮੈਂ ਜੇ ਕਿਤੇ ਮਾੜੇ ਕਰਮ ਕੀਤੇ ਸੀ ਨਾ ਤਾਂ ਮੈਂ ਚੰਗੇ ਵੀ ਕੀਤੇ ਹੋਣਗੇ, ਜਿਹੜਾ ਕਿ ਮੈਨੂੰ ਅੱਜ ਮੈਂ ਆਪਣੇ ਪੈਰਾਂ 'ਤੇ ਸਟੈਂਡ ਹੋ ਕੇ ਪੈਰਾਂ ਆਪਣੇ, ਚਲੋ ਇੱਕ ਲੱਤ 'ਤੇ ਹੀ ਚੱਲਦੀ ਹਾਂ ਨਾ, ਪਰ ਮੈਂ ਆਪਣਾ ਆਪਣਾ ਕਿ ਜਿੱਥੇ ਮਰਜ਼ੀ ਮੇਰਾ ਜੀਅ ਕਰਦਾ ਮੈਂ ਘੁੰਮਦੀ ਫਿਰਦੀ ਹਾਂ। ਹਾਂ, ਕਹਿੰਦੇ ਆ ਨਾ ਕੁੜੀਆਂ ਨੂੰ ਪੰਖ ਦੇਣੇ ਚਾਹੀਦੇ ਆ, ਅਤੇ ਮੈਂ ਕਹਿੰਦੀ ਹਾਂ ਕਿ ਮੇਰੀ ਲਾਈਫ ਦੇ ਵਿੱਚ ਮੇਰੇ ਮੇਰੇ ਮਤਲਬ ਕਿ ਮੇਰੇ ਹਸਬੈਂਡ ਵਾ ਨਾ, ਉਹਨਾਂ ਨੇ ਮੈਨੂੰ ਪੰਖ ਦਿੱਤੇ ਆ। ਪਹਿਲਾਂ ਮੈਂ ਚਲੋ ਆਪਣੀ ਹਾਂ ਮੰਮੀ ਮੇਰੀ ਨੇ ਵੀ ਬਹੁਤ, ਮੰਮੀ ਪਾਪਾ ਨੇ ਵੀ ਬਹੁਤ ਕਿਸੇ ਗੱਲ ਤੋਂ ਸਾਨੂੰ ਅੱਜ ਤੱਕ ਰੋਕ ਟੋਕ ਨਹੀਂ ਕੀਤੀ, ਜਿੱਥੇ ਮਰਜ਼ੀ ਅਸੀਂ ਜਾਈਏ, ਜਿੱਥੇ ਮਰਜ਼ੀ ਆਈਏ। ਪਰ ਇੱਕ ਨਾ ਕੁਆਰੇ ਹੁੰਦਿਆਂ ਆਪਾਂ ਲਾਈਫ ਦੇਖਦੇ ਹਾਂ ਨਾ ਕਿ ਹਾਂ ਕੁੜੀਆਂ ਨੂੰ ਫਿਰ ਵੀ ਥੋੜ੍ਹਾ ਬਹੁਤ ਜਿਹੜਾ ਕਿ ਕਰਨਾ ਪੈਂਦਾ ਹੈ ਨਾ ਲਾਈਫ ਦੇ ਵਿੱਚ ਐਡਜਸਟ। ਨਹੀਂ ਉਦੋਂ ਟਾਈਮ ਹੋਰ ਸੀਗਾ, ਅੱਜ ਤੋਂ ਪੰਦਰਾਂ ਸਾਲ ਪਹਿਲਾਂ। ਹਾਏ ਮੱਛਰ ਬੜਾ ਮੱਛਰ ਲੜੀ ਜਾਣ ਡਿਆ, ਵੀ ਕੁੜੀਆਂ ਨੂੰ ਇਕੱਲੀਆਂ ਨੂੰ ਜ਼ਿਆਦਾ ਆਉਣ ਜਾਣ ਨਹੀਂ ਦਿੱਤਾ ਜਾਂਦਾ ਹੁੰਦਾ। ਅਤੇ ਮੇਰੀ ਲਾਈਫ ਹੋਈ ਜਦੋਂ ਮਤਲਬ ਕਿ ਮੇਰੀ ਮੈਰਿਜ ਹੋਈ, ਮੇਰੀ ਮੈਰਿਜ ਤੋਂ ਬਾਅਦ ਮੈਂ ਆਪਣੇ ਹਸਬੈਂਡ ਦੇ ਨਾਲ, ਅਤੇ ਮੇਰੇ ਹਸਬੈਂਡ ਨੇ ਮੈਨੂੰ ਜਿੱਥੇ ਵੀ ਮੈਂ ਕਹਿਣਾ ਉੱਥੇ ਹੀ ਮੈਨੂੰ ਲੈ ਕੇ ਜਾਣਾ, ਚਾਹੇ ਵੀ ਉਹ ਵੀ ਹੈ ਨਾ ਨਹੀਂ ਚੱਲ ਫਿਰ ਸਕਦੇ, ਬਟ ਫਿਰ ਵੀ ਨਾ ਅਸੀਂ ਮੈਂ ਆਪਣੀ ਮੈਰਿਜ ਤੋਂ ਬਾਅਦ ਆਪਣੀ ਬਹੁਤ ਹੀ ਲਾਈਫ ਇੰਜੋਏ ਕੀਤੀ ਹੈ ਅਤੇ ਅੱਗੇ ਵੀ ਮੈਂ ਪਰਮਾਤਮਾ ਅੱਗੇ ਇਹੋ ਅਰਦਾਸ ਕਰਦੀ ਕਰਦੀ ਹਾਂ ਕਿ ਮੈਨੂੰ ਹੈ ਨਾ ਕਿ ਪਰਮਾਤਮਾ ਇੰਨ ਇੰਨਾ ਕੁ ਰੱਖੀ ਕਿ ਜਿਹੜਾ ਮੈਂ ਆਪਣੇ ਜੋਗਾ ਹਾਂ, ਮੈਂ ਇਹ ਤੋਂ ਜ਼ਿਆਦਾ ਨਹੀਂ ਮੰਗਦੀ ਤੁਹਾਡੇ ਤੋਂ ਕੁਝ ਵੀ। ਵਾਹਿਗੁਰੂ ਜੀ, ਜਿੰਨਾ ਵੀ ਤੁਸੀਂ ਮੈਨੂੰ ਦਿੱਤਾ, ਜਿੰਨੇ ਕਿ ਵੀ ਮੇਰੇ ਨੈਣ ਪ੍ਰਾਣ ਤੁਸੀਂ ਸਹੀ ਸਲਾਮਤ ਕੀਤੇ ਆ ਨਾ, ਅਤੇ ਮੈਨੂੰ ਇੰਨਾ ਰੱਖੀ ਕਿ ਜਿਹੜਾ ਕਿ ਮੈਂ ਕਿਸੇ ਦਾ ਮਾੜਾ ਨਾ ਸੋਚ ਸਕਾਂ। ਜ਼ਿਆਦਾ ਦਓਗੇ ਤਾਂ ਲਾਲਚ ਆਉਂਦਾ ਰਹਿੰਦਾ ਜ਼ਿਆਦਾ ਲੈਣ ਦੇ ਨਾਲ, ਠੀਕ ਹੈ, ਜ਼ਿਆਦੀ ਜ਼ਿਆਦਾ ਪੈਸਾ ਵੀ ਲਾਲਚ ਲਿਆਉਂਦਾ ਹੈ ਨਾ। ਅਤੇ ਇਸ ਕਰਕੇ ਹਾਂ, ਤੁਸੀਂ ਓਨਾ ਕੁ ਰੱਖਿਓ ਜਿਹਦੇ ਵਿੱਚ ਆਪਾਂ ਹੰਕਾਰੇ ਨਾ ਜਾਈਏ ਅਤੇ ਜਿਹਦੇ ਵਿੱਚ ਆਪਾਂ ਜਿਹੜਾ ਕਿ ਕਿਸੇ ਦਾ ਮਾੜਾ ਨਾ ਸੋਚੀਏ। ਬਸ ਇਹ ਹੈ ਕਿ ਪਰਮਾਤਮਾ ਕਿਸੇ ਦਾ ਮਾੜਾ ਨਾ ਕਰਾਵੇ, ਮਾੜਾ ਆਪਣੇ ਦਿਮਾਗ 'ਚ ਨਾ ਲਿਆਵੇ, ਮਾੜੀ ਸੋਚ ਨਾ ਕਰੇ, ਬਸ ਇੰਨਾ ਕੁ ਆਪਾਂ ਮੰਗਦੇ ਹਾਂ। ਅਤੇ ਬਾਕੀ ਗਾਇਸ, ਅੱਜ ਦੀ ਵੀਡੀਓ ਇੰਨੀ ਹੀਗੀ ਅਤੇ ਇਸ ਕਰਕੇ ਤੁਸੀਂ ਪਲੀਜ਼ ਪਰਮਾਤਮਾ ਦਾ ਨਾਂ ਲਿਆ ਕਰੋ, ਵਾਹਿਗੁਰੂ ਦਾ ਨਾਮ ਲਿਆ ਕਰੋ ਅਤੇ ਲਾਈਫ ਨੂੰ ਇੰਜੋਏ ਕਰੋ। ਜੋ ਵਾਹਿਗੁਰੂ ਜੀ ਨੇ ਦਿੱਤਾ ਨਾ, ਮੱਝਣ ਵਾਲਾ ਲੜਨ ਦਿਆ ਜੇ, ਅਤੇ ਇਹਨਾਂ 'ਚ ਖੁਸ਼ ਰਿਹਾ ਕਰੋ। ਅਤੇ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ। ਅਤੇ ਵਲੌਗ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬਿਲਕੁਲ ਨਾ ਭੁੱਲਿਓ। Bye bye.